ਸਮਰਾਲੇ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਮਹਾਂ ਪੰਚਾਇਤ ਦੇ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਮੈਂਬਰਾਂ ਦੇ ਵੱਲੋਂ ਅੱਜ ਤੜਕਸਾਰ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਹਲਕੀ ਹਲਕੀ ਬਾਰਿਸ਼ ਹੋਣ ਦੇ ਬਾਵਜੂਦ ਵੀ ਕਿਸਾਨਾਂ ਦੇ ਵਿੱਚ ਮਹਾਰੈਲੀ ਨੂੰ ਲੈ ਕੇ ਬੜਾ ਉਤਸ਼ਾਹ ਵੇਖਿਆ ਜਾ ਰਿਹਾ ਹੈ। ਇਸ ਮੌਕੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ। ਰੂਟ ਪਲਾਨ ਅਤੇ ਪਾਰਕਿੰਗ ਦੇ ਸਬੰਧ ਵਿੱਚ ਪਹਿਲਾਂ ਹੀ ਪ੍ਰਸ਼ਾਸਨ ਨੇ ਕਿਸਾਨ ਆਗੂਆਂ ਨੂੰ ਜਾਣੂ ਕਰਵਾ ਦਿੱਤਾ ਹੈ।
ਸਾਢੇ ਦਸ ਗਿਆਰਾਂ ਵਜੇ ਅਸੀਂ ਜਿਹੜੀ ਸਟੇਜ ਆ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਪ੍ਰਬੰਧਾਂ ਦੀ ਡਿਊਟੀ ਆ ਤੇ ਪਹਿਲਾਂ ਜਿਹੜੇ ਐਸਕੇਐਮ ਦੀ ਅਸੀਂ ਮੀਟਿੰਗ ਜਿਹੜੀ ਸਾਢੇ ਨੌ ਤੋਂ ਸਾਢੇ ਦਸ ਅਸੀਂ ਮੀਟਿੰਗ ਕਰਾਂਗੇ ਤੇ ਉਹਦੇ ਚ ਪਹਿਲਾਂ ਹੋਰ ਪ੍ਰੋਗਰਾਮ ਸਟੇਜ ਤੇ ਚੱਲਦਾ ਚੱਲਦਾ ਰਹੂਗਾ ਘੰਟਾ, ਤੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੱਜ ਕਿਸਾਨ ਇੱਥੇ ਪਹੁੰਚਣਗੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ, ਪ੍ਰਸ਼ਾਸਨ ਨੇ ਗਲਤ ਜਗ੍ਹਾ ਤੇ ਜੋ ਪਾਰਕਿੰਗ ਲਾਈ ਆ ਉਹ ਸਾਨੂੰ ਮਨਜ਼ੂਰ ਨਹੀਂ। ਜਿਹੜੀ ਕਾਲਜ ਦੇ ਵਿੱਚ ਮਾਲਵਾ ਕਾਲਜ ਲਾਈ ਆ ਜਾਂ ਆਈਟੀਆਈ, ਉੱਥੋਂ ਕਿਵੇਂ ਸਾਡੇ ਲੋਕ ਤੁਰ ਕੇ ਆਉਣਗੇ? ਇਸ ਤਰ੍ਹਾਂ ਦੀ ਉਹ ਪਾਰਕਿੰਗ ਸਾਨੂੰ ਮਨਜ਼ੂਰ ਨਹੀਂ। ਅਸੀਂ ਉਹ ਪਾਰਕਿੰਗ ਦੇ ਵਿੱਚ ਗੱਡੀਆਂ ਨਹੀਂ ਲਾਵਾਂਗੇ। ਪਹਿਲਾਂ ਸਾਰੀਆਂ ਗੱਡੀਆਂ ਇੱਥੇ ਆਉਣਗੀਆਂ ਜਾਂ ਨੇੜੇ ਤੇੜੇ ਜਿਹੜੀਆਂ ਪਾਰਕਿੰਗਾਂ ਨੇ ਉਹਨਾਂ ਦੇ ਵਿੱਚ ਸਾਡੀਆਂ ਗੱਡੀਆਂ ਲਵਾਈਆਂ ਜਾਣ, ਇਹ ਅਸੀਂ ਅਪੀਲ ਕਰਦੇ ਹਾਂ।
ਜਿਵੇਂ ਕਿ ਮੌਸਮ ਥੋੜਾ ਖਰਾਬ ਲੱਗ ਰਿਹਾ, ਇਹਨੂੰ ਲੈ ਕੇ ਕੀ ਕਹਿਣਾ?
ਕੋਈ ਗੱਲ ਨਹੀਂ, ਰੱਬ ਮਿਹਰਬਾਨ ਆ ਸਾਡੇ ਤੇ, ਨਹੀਂ ਤਾਂ ਅੱਜ ਉਹਨੇ ਮੀਂਹ ਪਾ ਦੇਣਾ ਸੀ। ਅੱਸੀ ਪਰਸੈਂਟ ਦੱਸਿਆ, ਕਿਉਂਕਿ ਅਸੀਂ ਘਾਲਣਾ ਘਾਲੀਆਂ ਹੋਈਆਂ, ਕਿਸਾਨਾਂ ਨੇ ਬੈਠਣਾ ਪੈ ਵੀ ਜਾਊ ਮੀਂਹ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਖੇਤਾਂ 'ਚ ਭਿੱਜਦੇ ਹੀ ਰਹਿੰਦੇ ਹਾਂ। ਅਸੀਂ ਮੀਂਹ 'ਚ ਬੈਠ ਬੈਠ ਕੇ ਰੈਲੀ ਪੂਰੀ ਕਰਾਂਗੇ।
ਅੱਜ ਅੱਜ ਦੀ ਪੰਚਾਇਤ ਦੇ ਵਿੱਚ ਕੀ ਮੁੱਖ ਚਰਚਾ ਹੋਣ?
ਇੱਕ ਤਾਂ ਜੇਤੂ ਰੈਲੀ ਆ ਸਾਡੀ ਲੈਂਡ ਪੂਲਿੰਗ ਤੇ ਜਿਹੜੀ ਅਸੀਂ ਜਿੱਤ ਪ੍ਰਾਪਤ ਕੀਤੀ ਆ। ਦੂਸਰਾ ਪੰਜਾਬ ਸਰਕਾਰ ਖਿਲਾਫ ਸਾਡੀਆਂ ਮੰਗਾਂ ਕੁਝ ਹੈਗੀਆਂ ਨੇ, ਸੈਂਟਰ ਖਿਲਾਫ ਐਫਟੀਏ ਦੀ ਮੰਗ ਹੈਗੀ ਆ, ਉਹ ਮੰਗਾਂ ਨੂੰ ਲੈ ਕੇ ਇੱਥੇ ਅੱਜ ਚਰਚਾ ਕਰਾਂਗੇ।
ਹੋਰ ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨਾਂ ਨੂੰ?
ਦੇਸ਼ ਦੇ ਕਿਸਾਨਾਂ ਨੂੰ ਕਹਿਣਾ ਵੀ ਇੱਕ ਹੋ ਜਾਓ, ਭਾਵੇਂ ਕੋਈ ਵੀ ਪਾਰਟੀ ਆਉਂਦੀ ਹੈ, ਕਿਸੇ ਨੇ ਕੁਝ ਨਹੀਂ ਦੇਣਾ। ਜਿੰਨਾ ਚਿਰ ਤੁਸੀਂ ਇੱਕ ਨਹੀਂ, ਐਸਕੇਐਮ ਦੇ ਝੰਡੇ ਥੱਲੇ ਨਹੀਂ ਆਉਂਦੇ, ਉਨਾ ਚਿਰ ਆਪਾਂ ਆਪਦੀਆਂ ਮੰਗਾਂ ਨਹੀਂ ਮਨਵਾ ਸਕਦੇ। ਐਸਕੇਐਮ ਦੇ ਝੰਡੇ ਥੱਲੇ ਤੁਸੀਂ ਆਏ ਸੀ, ਟਰੈਕਟਰ ਮਾਰਚ ਕੀਤਾ ਸੀ, ਤਾਂ ਆਪਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਦਿੱਤੀ।
ਕੀ ਨਾਂ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ Ludhiana.
ਜੈਪੁਰ ਜੀ, ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਮਹਾਰੈਲੀ, ਕਿੰਨੇ ਕੁ ਕਿਸਾਨ ਪਹੁੰਚਣ ਦੀ ਸੰਭਾਵਨਾ ਹੈ?
ਦੇਖੋ, ਇਹਦੇ ਵਿੱਚ ਆਪਾਂ ਗਿਣਤੀ ਪੱਕੀ ਨਹੀਂ ਕਹਿ ਸਕਦੇ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਵਾ। ਹਰ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕਾਂ ਨੇ ਆਉਣਾ ਵਾ। ਯਾਨੀ ਕਿ ਸਾਡੇ ਜਿਹੜੇ ਪ੍ਰਬੰਧ ਨੇ ਮੰਡੀ ਦੇ ਵਿੱਚ, ਅਸੀਂ ਇੱਕ ਲੱਖ ਬੰਦੇ ਦਾ ਪ੍ਰਬੰਧ ਕੀਤਾ ਹੋਇਆ ਵਾ ਮੰਡੀ ਦੇ ਵਿੱਚ, ਖਾਣਾ ਲੰਗਰ ਦਾ ਤੇ ਆਪਣਾ ਚਾਹ ਪਾਣੀ ਦਾ। ਬਾਕੀ ਜਿਹੜੇ ਪੰਡਾਲ ਵੀ ਉਸ ਹਿਸਾਬ ਨਾਲ ਹੀ ਲਾਏ ਗਏ ਨੇ ਤੇ ਮੇਰੇ ਹਿਸਾਬ ਦੇ ਨਾਲ ਵੀ ਉਮੀਦ ਤੋਂ ਉੱਪਰ ਇਕੱਠ ਹੋਊ।
ਤੇ ਜਿਸ ਤਰ੍ਹਾਂ ਕਹਿੰਦੇ ਇਕੱਤੀ ਜਥੇਬੰਦੀ ਆਗੂ ਪਹੁੰਚ ਰਹੇ ਨੇ, ਤੇ ਨਾਲ ਹੀ ਪ- ਪ੍ਰਸ਼ਾਸਨ ਵੱਲੋਂ ਅਰੇਂਜਮੈਂਟ ਕਿਸ ਤਰ੍ਹਾਂ ਕੀਤੇ ਗਏ ਨੇ ਪਾਰਕਿੰਗ ਦੇ?
ਹਾਂਜੀ, ਦੇਖੋ, ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਪ੍ਰਬੰਧ ਆ, ਪੂਰੀ ਖੰਨਾ ਪੁਲਿਸ ਇੱਥੇ ਪੂਰੀ ਲੱਗੀ ਹੋਈ ਆ। ਡੀਐਸਪੀ ਸਾਹਿਬ ਤਰਲੋਚਨ ਸਿੰਘ ਜੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਪੂਰੀਆਂ ਟੀਮਾਂ ਨੇ ਜਿਹੜੀਆਂ ਚੈਕਿੰਗ ਕਰ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਕੱਲ ਤੋਂ ਹੀ ਜਾਣੀ ਕਿ ਪੂਰੀ ਤਿਆਰੀ ਦੇ ਵਿੱਚ ਆ।
ਅੱਜ ਕਿਹੜੀਆਂ ਮੁੱਖ ਮੰਗਾਂ ਹੋਣਗੀਆਂ ਜਾਂ ਕਿਹੜੇ ਐਲਾਨ ਕੀਤੇ ਜਾਣਗੇ?
ਦੇਖੋ, ਇਹ ਜਿਹੜੀ ਇੱਕ ਤਾਂ ਪੰਜਾਬ ਸਰਕਾਰ ਜੋ ਜਿੱਦਾਂ ਵੀ ਇਹਨਾਂ ਨੇ ਨੀਤੀਆਂ ਨੇ ਸਰਕਾਰ ਦੀਆਂ, ਧੱਕੇਸ਼ਾਹੀ ਹੋ ਰਹੀ ਹੈ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਲੈ ਲਈਏ ਚਾਹੇ ਹਰ ਵਰਗ ਦੇ ਨਾਲ, ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋਊਗੀ ਤੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ ਉਹ ਲਿਖੇ ਜਾਣਗੇ।
ਕੀ ਕਹਿਣਾ ਚਾਹੁੰਦੇ ਦੇਸ਼ ਦੇ ਕਿਸਾਨਾਂ ਨੂੰ?
ਮੈਂ ਇਹੀ ਕਹਿਣਾ ਵੀ ਸਾਨੂੰ ਇਕਜੁੱਟ ਹੋ ਕੇ ਲੜਨ ਦੀ ਲੋੜ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਬਾਕੀ ਪਈਆਂ ਨੇ ਕੇਂਦਰ ਸਰਕਾਰ ਤੇ ਤੇ ਪੰਜਾਬ ਸਰਕਾਰ ਤੇ, ਸਾਨੂੰ ਇਕਜੁੱਟ ਹੋ ਕੇ, ਇਕੱਠੇ ਹੋ ਕੇ, ਸਾਰੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ।
ਸਮਰਾਲਾ ਤੋਂ ਲਖਵਿੰਦਰ ਕਤਰੀ ਦੀ ਰਿਪੋਰਟ, Ludhiana Live.